ਗੱਲ ਕਰਦਾ ਸੀ ਦੂਜੇ ਦੀ ਆ, ਇੱਕ ਇੰਟਰਵਿਊ ਸੁਣਦਾ ਪਿਆ ਸੀ ਖੋਸੇ ਦੀ, ਸਰਜੀਤ ਸਿੰਘ ਖੋਸਾ ਤੇ ਭਾਈ ਅੰਮ੍ਰਿਤਪਾਲ ਬਾਰੇ ਬੋਲਦਾ ਪਿਆ ਸੀ ਵੀ ਉਹਨੂੰ ਅਸਾਮ ਦੀ ਜੇਲ੍ਹ 'ਚ VIP treatment ਦਿੱਤਾ ਜਾਂਦਾ, ਉਹਨੂੰ ਜੇਲ੍ਹ 'ਚੋਂ ਬਾਹਰ ਕੱਢੋ, ਜੇਲ੍ਹ 'ਚੋਂ ਬਾਹਰ ਕੱਢ ਕੇ ਉਹਨੂੰ ਗ੍ਰਿਫਤਾਰ ਕਰੋ ਉਹਨੂੰ, ਹੋਰ ਵੀ ਕਈ ਗੱਲਾਂ ਸੀ। ਤੁਸੀਂ ਇੱਕ ਗੱਲ ਦੱਸੋ ਵੀ ਸਰਜੀਤ ਸਿੰਘ ਜਿਹੜਾ ਖੋਸਾ, ਉਹਨੂੰ ਇਹ ਨਹੀਂ ਦਿਸਦਾ ਪਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਅਸਾਮ ਦੀ ਜੇਲ੍ਹ ਦੇ ਵਿੱਚ ਬੈਠਾ, ਅੱਗੇ ਕਿਹੜਾ ਆਪਦੀ ਉਹ ਮਾਂ ਦੇ ਗੋਡੇ ਨਾਲ ਬੈਠਾ ਭਾਈ ਅੰਮ੍ਰਿਤਪਾਲ, ਉਹ ਬੈਠਾ ਤੇ ਅਸਾਮ ਦੀ ਜੇਲ੍ਹ 'ਚ ਹੀ ਏ, ਠੀਕ ਏ। ਪਰ ਗੱਲ ਪਤਾ ਕੀ, ਇਹ ਜਿਹੜੇ ਬੰਦੇ ਜਿਹੜੇ ਸਰਜੀਤ ਖੋਸੇ ਵਰਗੇ ਨਾ, ਇਹ ਜਿਹੇ ਬੰਦੇ ਨਾ ਤਾਂ ਇਹ ਆਪ ਖੇਡੇ ਨੇ ਤੇ ਨਾ ਇਹਨਾਂ ਤੋਂ ਖੇਡਿਆ ਗਿਆ ਹੈ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਕਬੂਲਿਆ ਨਹੀਂ। ਕਬੂਲਿਆ ਕਿਉਂ ਨਹੀਂ? ਇਹਨਾਂ ਦੀ ਨਿੱਜਤਾਂ ਮਾੜੀਆਂ ਸੀ। ਜਿਵੇਂ ਬਰਗਾੜੀ ਉੱਥੇ ਗਏ ਤੇ ਉੱਥੋਂ ਸਾਰਾ ਖਾ ਪੀ ਕੇ ਦਾਦੂ ਵਾਲੀਆ ਤੇ ਮੰਡ ਤੇ ਇਹ ਜਿੰਨੇ ਹੈਗੇ ਸੀ ਚੋਲਿਆਂ ਵਾਲੇ, ਉੱਥੋਂ ਖਾ ਪੀ ਕੇ ਤੇ ਆ ਗਏ। ਲੋਕਾਂ ਨੇ ਇਹਨਾਂ ਨੂੰ ਮਨਾਂ ਚੋਂ ਕੱਢ ਦਿੱਤਾ। ਲੋਕਾਂ ਨੇ ਧੁੰਮਾ ਹੋ ਗਿਆ, ਇਹ ਜਿੰਨੇ ਹੋ ਗਏ ਪ੍ਰਚਾਰਕ ਬਣੇ ਫਿਰਦੇ ਨੇ ਵੱਡੇ ਕੌਮ ਦੇ। ਇਹ ਪ੍ਰਚਾਰਕ ਨਹੀਂ ਹੈਗੇ ਕੌਮ ਦੇ, ਇਹ ਕੌਮ ਦੇ ਗਦਾਰ ਨੇ, ਗਦਾਰ। ਤੁਸੀਂ ਸਮਝੋ ਹੁਣ ਵੋਟਾਂ ਆ ਗਈਆਂ ਨਾ, ਇਹ ਵੋਟਾਂ ਆਉਣ ਕਰਕੇ ਭਾਈ ਅੰਮ੍ਰਿਤਪਾਲ ਦੇ ਬਰਖਲਾਫ ਕਿੰਨੇ ਬੰਦੇ ਬੋਲੀ ਜਾਂਦੇ ਆ, ਇੰਨੇ ਜ਼ਿਆਦੇ ਭਾਈ ਅੰਮ੍ਰਿਤਪਾਲ ਦੇ ਬੰਦੇ ਬਰਖਲਾਫ ਬੋਲਦੇ ਪਏ ਨੇ। ਤੁਸੀਂ ਦੱਸੋ ਇਹ ਲੋਕਾਂ ਦਾ ਯਾਰ ਕੀ ਕਰਾਂਗੇ ਕੀ ਆਪਾਂ ਵੀ ਪਤਾ ਨਹੀਂ। ਹਿੰਦੂ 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 ਆ, ਹਿੰਦੂ ਹਿੰਦੂਆਂ ਦੇ ਹਿੰਦੂ ਕੋਈ ਵੀ ਖਲੋ ਜੇ, ਕਦੇ ਕਿਸੇ ਹਿੰਦੂ ਨੇ ਆਪਦੇ ਹਿੰਦੂ ਦੀ ਬਦਨਾਮੀ ਨਹੀਂ ਕੀਤੀ। ਮੁਸਲਮਾਨ ਭਾਈਚਾਰਾ ਖੜ੍ਹ ਜੇ, ਕਦੇ ਕਿਸੇ ਨੇ ਕਿਸੇ ਦੀ ਬਦਨਾਮੀ ਨਹੀਂ ਕੀਤੀ। ਸਾਡੇ ਸਿੱਖਾਂ ਨੂੰ ਬਿਮਾਰੀ ਇਹ ਕਿਉਂ ਹੈ ਵੀ ਜੇ ਸਾਡਾ ਕੋਈ ਸਿੱਖ ਅੱਗੇ ਨਿਕਲਦਾ ਜਾਂ ਕੋਈ ਭਲੇ ਦੀ ਗੱਲ ਕਰਦਾ ਤੇ ਅਸੀਂ ਉਹਦੇ ਵੱਡੇ ਦੁਸ਼ਮਣ ਬਣ ਜਾਂਦੇ ਹਾਂ। ਤੇ ਉਹ ਗੱਲ ਇਹ ਖੋਸੇ ਦੀ, ਖੋਸਾ ਉਹਦੀ ਵਜ੍ਹਾ ਵੀ ਨਹੀਂ ਵੇਂਹਦਾ, ਆਪਦੀ ਸ਼ਕਲ ਵੀ ਨਹੀਂ ਵੇਂਹਦਾ। ਸ਼ਕਲ ਤਾਂ ਵੇਖੇ ਕਮ ਸੇ ਕਮ ਵੀ ਮੇਰੀ ਸ਼ਕਲ ਕੀ, ਅਕਲ ਤਾਂ ਚਲੋ ਜਿਹੜੀ ਉਹਦੇ 'ਚ ਹੈਗੀ ਹੈਗੀ, ਸ਼ਕਲ ਤੋਂ ਉਹਦਾ ਵੇਖਣਾ ਫਰਜ਼ ਬਣਦਾ। ਕੋਈ ਸ਼ਕਲ ਨਹੀਂ ਵੇਂਹਦਾ ਵਾ ਬੰਦਾ ਉਹ। ਤੇ ਉਦੋਂ ਭਾਈ ਦੀਪ ਸਿੱਧੂ ਸੀ, ਉਹਦੇ ਬਰਖਲਾਫ ਹੋ ਗਏ ਜੀ ਗਦਾਰ ਏ। ਲੱਖਾ ਸਿਧਾਣਾ ਉਹਨੂੰ ਬੁਲਾ ਕੇ ਖੁਸ਼ ਨਹੀਂ ਸੀ। ਕਿਉਂ ਨਹੀਂ ਸੀ? ਲੱਖੇ ਸਿਧਾਣੇ ਉਹਨਾਂ ਦੀ ਰੋਟੀ ਕਿਵੇਂ ਸੀ ਤੇ ਸਾਨੂੰ ਕਿਸੇ ਨਹੀਂ ਪੁੱਛਣਾ ਜੇ ਅਸੀਂ ਇਹ ਹੀਰੋ ਬਣ ਗਏ ਤਾਂ। ਅੱਛਾ, ਉਹ ਗੱਲ ਹੀ ਉਹਨੇ ਖੋਸੇ ਹੋਰਾਂ ਦੀ ਵੀ ਜੇ ਭਾਈ ਅੰਮ੍ਰਿਤਪਾਲ ਜੀ ਕੱਲ੍ਹ ਦਿਹਾੜੇ ਆਇਆ ਤੇ ਇਹ ਤਾਂ ਬੌਂਸ ਬਣ ਗਿਆ ਤੇ ਅਸੀਂ ਰਹਿ ਗਏ ਢੇਡਾਂ ਦੀਆਂ ਢੇਡਾਂ ਤੇ ਰਹਿਣਾ ਨਾ ਢੇਡਾਂ ਹੀ ਹੈ। ਪਰ ਮੈਂ ਇੱਕ ਗੱਲ ਆ ਨਾ, ਜਿਹੜਾ ਬੰਦਾ ਵੇਖੋ ਕਿਸੇ ਦੇ ਆਪਾਂ ਨੇ ਨਾ ਬੋਲਦਾ, ਉਹਦਾ ਫਰਜ਼ ਬਣਦਾ ਉਹਦੇ ਬਰਾਬਰ ਕਾਗਜ਼ ਭਰੇ, ਕਾਗਜ਼ ਭਰ ਕੇ ਖਲੋਵੇ। ਜਿਹੜੇ ਇਹ ਬੋਲਦੇ ਪਏ ਨੇ, ਇੱਕ ਹੋਰ ਢੇਡ ਜੀ ਸੀ, ਉਹ ਬੜਾ ਬੋਲਦਾ ਪਿਆ ਸੀ, ਉਹ ਖਣੀ ਕਿ ਜਿਹੜਾ ਮਰ ਗਿਆ ਨਾ, ਉਹ ਕੀ ਨਾਂ ਉਹਦਾ ਲੈਂਦੇ ਜਿਹਨਾਂ ਅੰਮ੍ਰਿਤਪਾਲ ਦਾ ਨਾਂ ਲਾਉਂਦੇ ਸੀ, ਉਹ ਉਹਦਾ ਪਤਾ ਨਹੀਂ ਭਰਾ ਹੈ ਕਿ ਕੌਣ ਜਿਹਦੇ ਬੋਲਦਾ ਪਿਆ ਸੀ, ਮੈਨੂੰ ਨਾਂ ਨਹੀਂ ਆਉਂਦਾ। ਤੇ ਅੰਮ੍ਰਿਤਪਾਲ ਦੇ ਕੋਲੇ ਦੋ ਫੋਨ ਨੇ ਜੇਲ੍ਹ ਦੇ ਵਿੱਚ, ਅਸਾਮ ਦੀ ਜੇਲ੍ਹ 'ਚ। ਜਿਵੇਂ ਇਹ ਫੋਨ ਦੇ ਕੇ ਆਏ ਨੇ, ਤੁਸੀਂ ਦੱਸੋ ਜੇਲ੍ਹਾਂ ਦੇ ਵਿੱਚ ਵੀ ਕਦੇ ਫੋਨ ਮਿਲੇ ਨੇ? ਅਸਾਮ ਦੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਫੋਨ ਦੇ ਦੇਣਗੇ? ਸਾਰੀਆਂ ਅਕਾਲੀ, ਕਾਂਗਰਸੀ, ਝਾੜੂ, ਬੀਜੇਪੀ, ਸਾਰੀਆਂ ਪਾਰਟੀਆਂ ਉਹਦੇ ਬਰਖਲਾਫ ਨੇ, ਤੇ ਉਹਨੂੰ ਦੇ ਦੇਣਗੇ ਉੱਥੇ ਅੰਦਰ? ਉਹਨੂੰ ਭਾਈ ਅੰਮ੍ਰਿਤਪਾਲ ਨੂੰ ਫੋਨ ਦੇ ਦੇਣਗੇ ਕਰਨ ਵਾਸਤੇ? ਕਮੈਂਟਾਂ 'ਚ ਮੈਨੂੰ ਜ਼ਰੂਰ ਦੱਸਿਆ ਜੀ। ਤੇ ਇਹ ਖੋਸੇ ਦੇ ਮੂੰਹ ਦਾ ਬਿਆਨ ਹੈ, ਪਰ ਮੈਂ ਇੱਕ ਗੱਲ ਆਹਨਾ, ਸਰਕਾਰ ਜਿਹੜੀ ਅਸਾਮ ਦੀ ਹੈਗੀ, ਉਹ ਜੇ ਖੋਸੇ ਦੀ ਸਪੀਚ ਸੁਣਦੇ ਹੋਣ ਤੇ ਖੋਸੇ ਤੇ ਕਾਨੂੰਨੀ ਕਾਰਵਾਈ ਕਰਾਉਣ। ਤੂੰ ਅੱਜ ਸਾਡੀ ਅਸਾਮ ਦੀ ਜੇਲ੍ਹ ਦੀ ਬਦਨਾਮੀ ਪਿਆ ਕਰਦਾ ਬਈ ਅਸਾਮ ਦੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਦੋ ਮੋਬਾਈਲ ਰੱਖੀ ਬੈਠਾ, ਤਾਂ ਉਹ ਅੰਦਰੋਂ ਨੇ, ਉਹ ਕੀ ਨਾਂ ਸੀ ਯਾਰ, ਮੈਨੂੰ ਭੁੱਲ ਗਿਆ, ਜਿਹੜਾ ਮਰਵਾ ਦਿੱਤਾ। ਹੱਦ ਹੋ ਗਈ ਯਾਰ ਲੋਕਾਂ ਵਾਲੀ। ਕਿਉਂ ਤੁਹਾਡੀ ਹਿੱਕ ਤੇ ਸੱਪ ਲੇਟਦਾ ਵੀ ਉਹ ਕੱਲ੍ਹ ਦਾ ਮੁੰਡਾ ਤੇ ਅੱਜ ਉਹ ਲੋਕਾਂ ਨੇ ਉਹਨੂੰ ਹੀਰੋ ਮੰਨ ਲਿਆ ਤੇ ਪਾਰਟੀ ਬਣ ਗਈ। ਪਾਰਟੀ ਉਹਨੇ ਕੋਈ ਆਪ ਥੋੜ੍ਹੀ ਬਣਾਈ, ਆਪ ਤਾਂ ਜੇਲ੍ਹ 'ਚ ਬੈਠਾ, ਪਾਰਟੀ ਤਾਂ ਆਪਦੇ ਆਪ ਬਣ ਗਈ। ਬਣ ਗਈ ਕਿ ਨਹੀਂ ਬਣ ਗਈ? ਜੋ ਮਹਾਰਾਜ ਸੱਚੇ ਪਾਤਸ਼ਾਹ ਕਰਾਉਂਦਾ ਅਕਾਲ ਪੁਰਖ, ਉਹ ਹੀ ਹੁੰਦਾ। ਤੇ ਜਿਹੜੇ ਇਹ ਗਦਾਰ ਨੇ, ਇਹ ਗਦਾਰਾਂ ਦੀਆਂ ਜਿਹੜੀਆਂ ਸਪੀਚਾਂ ਨੇ, ਇਹ ਇੰਸਟਾਗ੍ਰਾਮ, ਯੂਟਿਊਬ ਤੇ ਪਈਆਂ ਰਹਿਣੀਆਂ ਨੇ। ਤੇ ਬਾਕੀ ਖੋਸੇ ਨੂੰ ਮੈਂ ਇੱਕ ਬੇਨਤੀ ਕਰਨਾ, ਸਰਜੀਤ ਖੋਸੇ ਨੂੰ, ਆਪਦੇ ਕਮੈਂਟ ਪੜ੍ਹਿਆ ਕਰ, ਆਪਦੇ ਕਮੈਂਟ ਪੜ੍ਹਿਆ ਕਰ ਤੇ ਸਾਡੇ ਵੀ ਕਮੈਂਟ ਪੜ੍ਹ ਲਿਆ ਕਰ। ਜੇ ਭਾਈ ਅੰਮ੍ਰਿਤਪਾਲ ਨੂੰ ਕੋਈ ਮਾੜਾ ਬੋਲਦੇ ਹੋ ਨਾ, ਤੇ ਕਮੈਂਟਾਂ ਦੇ ਵਿੱਚ ਲੋਕ ਸਾਡੀ ਵੀ ਧੀ ਭੈਣ ਇੱਕ ਕਰ ਦੇਣ, ਤੇ ਤੇਰੀ ਧੀ ਭੈਣ ਜੇ ਕੀਤੇ ਤੋਂ ਬਿਨਾਂ ਲੋਕ ਛੱਡਦੇ ਨਹੀਂ ਤੈਨੂੰ। ਉਹ ਬੋਲਦੇ ਨੇ ਲੋਕ, ਜਿਹਨੂੰ ਆਪਾਂ ਰਾਤ ਨੂੰ ਰੋਟੀ ਪਾਉਣੇ ਆ ਨਾ, ਉਹ ਬੋਲਦੇ ਆ ਤੈਨੂੰ ਲੋਕ। ਤੇ ਤੇਰੇ ਲਈ ਬੜੀ ਬੇਸ਼ਰਮੀ ਵਾਲੀ ਗੱਲ ਹੈ, ਤੂੰ ਮਹਾਰਾਜ ਦਾ ਬਾਣਾ ਪਾਇਆ ਗਲ ਦੇ ਵਿੱਚ, ਚੋਲਾ ਪਾਇਆ, ਗਾਤਰਾ ਪਾਇਆ ਤੇ ਦਸਤਾਰ ਬੱਧੀ, ਤੇ ਕੰਮ ਤੇਰੇ ਕਿਹੜੇ ਨੇ ਉਹਨਾਂ ਵਾਲੇ ਜਿਹਨੂੰ ਆਪਾਂ ਰੋਟੀ ਪਾਉਣੇ ਰਾਤ ਨੂੰ? ਲੋਕ ਇਹ ਗੱਲ ਆਂਹਦੇ ਨੇ ਲੋਕ, ਪਰ ਕਮੈਂਟ ਤੁਸੀਂ ਲੋਕ ਬੇਸ਼ਰਮ ਲੋਕ ਜੇ, ਤੁਸੀਂ ਪੜ੍ਹਦੇ ਹੀ ਨਹੀਂ। ਅਸਲ ਤਾਂ ਬੰਦੇ ਨੂੰ ਨਾ ਕਮੈਂਟਾਂ ਤੋਂ ਪਤਾ ਲੱਗ ਜਾਂਦਾ ਵੀ ਸਾਨੂੰ ਲੋਕ ਕਿੰਨਾ ਕੁ ਚੰਗਾ ਗਿਣਦੇ ਨੇ, ਵੀ ਸਾਨੂੰ ਲੋਕ ਕਿੰਨਾ ਕੁ ਵਧੀਆ ਗਿਣਦੇ ਨੇ, ਕਿੰਨੀ ਕੁ ਸਾਡੀ ਲੋਕ ਇੱਜ਼ਤ ਸ਼ਾਨ ਕਰਦੇ ਨੇ। ਜਿਵੇਂ ਲੁਧਿਆਣੇ ਵਾਲਾ ਮੰਡ ਤੇ ਗੰਦ ਸੀ, ਉਹਨੂੰ ਮਾਰ ਲੋਕਾਂ ਨੇ ਧੀ ਭੈਣ ਇੱਕ ਕਰ ਦੇਣੀ। ਉਹ ਅਸੀਂ ਪਿੱਛੇ ਫਰਿਆਦ ਕੀਤੀ, ਅਸੀਂ ਆਖਿਆ ਵੀ ਨਹੀਂ, ਧੀਆਂ ਸਭ ਦੀਆਂ ਸਾਂਝੀਆਂ, ਧੀਆਂ ਦੀ ਗਾਲ ਨਾ ਕੱਢਿਆ ਕਰੋ, ਧੀ ਦੀ ਗਾਲ ਨਾ ਕੱਢੋ, ਤੇ ਬਾਕੀ ਮੰਡ ਦਾ ਜੋ ਮਰਜ਼ੀ ਤੁਸੀਂ ਕਰੋ, ਤੇ ਪਰ ਧੀਆਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ ਨੇ। ਤੇ ਉਹ ਗੱਲ ਅਸੀਂ ਹੁਣ ਵੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਸੀਂ ਖੋਸੇ ਨੂੰ, ਸਰਜੀਤ ਸਿੰਘ ਖੋਸੇ ਨੂੰ ਜੋ ਮਰਜ਼ੀ ਆਖੋ, ਪਰ ਧੀਆਂ ਨੂੰ ਮਾੜਾ ਨਾ ਬੋਲੋ, ਧੀਆਂ ਨੂੰ ਮਾੜਾ ਨਾ ਬੋਲੋ। ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਧੀਆਂ ਥੋੜ੍ਹਾ ਜਿਹਾ ਖੋਸੇ ਵਰਗੇ ਨੂੰ ਆਂਹਦੀਆਂ ਨੇ ਵੀ ਜਾ ਪਿਓ ਤੂੰ ਜਾ ਕੇ ਲੋਕਾਂ ਦੇ ਭਾਈ ਅੰਮ੍ਰਿਤਪਾਲ ਦੇ ਬਰਖਲਾਫ ਬੋਲ ਜਾ ਕੇ, ਠੀਕ ਏ। ਬਾਕੀ ਇਹਨਾਂ ਨੂੰ ਟੁੱਕਰ ਪੈ ਜਾਂਦਾ ਜੂਠਾ ਮਿੱਠਾ, ਸਰਕਾਰ ਥੋੜ੍ਹਾ ਘਣਾ ਤੇਲ ਦੇ ਦਿੱਤਾ ਜਾਂ ਕੋਈ ਥੋੜ੍ਹੇ ਘਣੇ ਲਾਲਚ ਦੇ ਦਿੱਤੇ, ਬਸ ਫਿਰ ਉਹ ਟੁੱਕਰ ਤੇ ਹੀ ਬੋਲੀ ਜਾਂਦੇ ਨੇ, ਸ਼ਰਮ ਲਾਹ ਲੈਂਦੇ ਨੇ ਦਾੜ੍ਹੀ ਦੀ ਵੀ ਤੇ ਪੱਗ ਦੀ ਵੀ, ਤੇ ਸਿਰ ਫਸਾਏ ਨੇ।
ਕਿ ਇਹ ਗੱਦਾਰ ਕੌਮ 'ਚ ਹੁੰਦੇ ਹੀ ਨੇ, ਪਰ ਹਿੰਦੂਆਂ 'ਚ ਮੈਂ ਗੱਦਾਰ ਨਹੀਂ ਅਜੇ ਤੱਕ ਵੇਖਿਆ ਕੋਈ, ਨਾ ਮੁਸਲਮਾਨਾਂ 'ਚ। ਆਪਾਂ ਨਹੀਂ ਗੱਦਾਰ ਵੇਖਿਆ ਜਿੰਨੇ ਸਾਡੇ ਸਿੱਖਾਂ ਦੇ ਵਿੱਚ ਗੱਦਾਰ ਹੋਏ ਫਿਰਦੇ ਨੇ, ਸਿੱਖਾਂ 'ਚ ਗੱਦਾਰ ਹੋਏ ਫਿਰਦੇ ਨੇ। ਅੱਜ ਗਾਂਧੀ, ਉਹ ਗਾਂਧੀ ਸਾਦੇ ਨੇ ਯਾਰ ਕੀ ਜਿਹੜਾ ਮਰ ਗਿਆ ਹੈ, ਮਾਰ ਦਿੱਤਾ ਨੇ, ਗਾਂਧੀ ਸਾਦੇ ਕੀ ਸਾਦੇ, ਉਹਦੀ ਗੱਲ ਪਏ ਕਰਦੇ। ਉਹਦਾ ਪਤਾ ਨਹੀਂ ਇੱਕ ਭਰਾ ਸੀ, ਕੌਣ ਸੀ ਉਹ ਜੀ। ਸਪੀਚਾਂ ਤੁਸੀਂ ਸੁਣ ਲਈਆਂ, ਇਹੋ ਜਿਹਾ ਆਖੇ ਪਿਆ ਸਰਜੀਤ ਹੀ ਖੋਸਾ ਹੀ। ਇਹ ਭਾਈ ਅੰਮ੍ਰਿਤਪਾਲ ਦੀਆਂ ਤੁਹਾਂ ਸੁਣ ਲਈਆਂ। ਮੇਰੀਆਂ ਭੈਣਾਂ ਬੈਠੀਆਂ ਉੱਥੇ, ਮੇਰੀਆਂ ਧੀਆਂ ਬੈਠੀਆਂ, ਮੇਰੀਆਂ ਬੱਚੀਆਂ ਬੈਠੀਆਂ, ਮੈਂ ਉਹ ਗੱਲ ਨਹੀਂ ਕਰ ਸਕਦਾ। ਅੰਮ੍ਰਿਤਪਾਲ ਕਿਸੇ ਦੀ ਕੁੜੀ ਕੱਢ ਕੇ ਲੈ ਗਿਆ ਸੀ ਹੈਂ ਅੰਮ੍ਰਿਤਪਾਲ? ਜੇ ਅੰਮ੍ਰਿਤਪਾਲ ਨੇ ਕੁਛ ਕੀਤਾ ਵੀ ਪਹਿਲੋਂ, ਜੇ ਕੁਛ ਕੀਤਾ ਵੀ ਤਾਂ ਨੌਜਵਾਨ ਮੁੰਡਾ ਹੈ, ਉਹਨੂੰ ਕੀ ਸੂਲ ਹੈ? ਨੌਜਵਾਨ ਮੁੰਡਾ ਸੀ ਸਰਜੀਤ ਸਿੰਘ ਖੋਸਾ, ਤੂੰ ਵੀ ਨੌਜਵਾਨ ਮੁੰਡਾ ਰਿਹਾ ਪਹਿਲਾਂ, ਤੂੰ ਕਿਹੜੇ ਚੰਗੇ ਕੰਮ ਕਰਦਾ ਰਿਹਾ? ਤੇਰੇ ਖੋਸੇ 'ਚ ਪੁੱਛਾਂਗੇ ਤੇਰੀਆਂ ਕਰਤੂਤਾਂ ਆ। ਤੇਰੇ ਖੋਸੇ ਦੇ ਇੱਥੇ ਬੰਦਾ ਇੱਕ ਬੈਠਾ ਸੀ, ਮੈਂ ਗੱਲ ਪੁੱਛਦਾ ਨਾ ਉਹਨੂੰ, ਉਹਨੇ ਇੱਕ ਵੀ ਚੱਜ ਦੀ ਗੱਲ ਨਹੀਂ ਕੀਤੀ। ਉਹਨੇ ਜਿਹੜੀਆਂ ਤੇਰੀਆਂ ਸਟੋਰੀਆਂ ਦੱਸੀਆਂ ਨਾ, ਉਹ ਹੁਣ ਜੇ ਬੋਲੀਏ ਤੇ ਸਾਡਾ ਮੂੰਹ ਨਹੀਂ ਗੰਦਾ ਹੁੰਦਾ। ਪਰ ਸ਼ਰਮ ਕਰੋ, ਤੁਸੀਂ ਗੁਰੂ ਦਾ ਬਾਣਾ ਪਾਇਆ, ਤੁਹਾਡਾ ਫਰਜ਼ ਬਣਦਾ ਮਦਦ ਕਰਨੀ, ਮਦਦ ਕਰਕੇ ਜਿਤਾਉਣਾ। ਪਰ ਤੁਸੀਂ ਸਰਕਾਰਾਂ ਦੇ ਮਗਰ ਲੱਗ ਕੇ ਡੱਬੂ ਬਣ ਕੇ ਪੈਸੇ ਖਾ ਕੇ ਤੇ ਬੋਲਦੇ ਜੇ ਪਏ, ਤੇ ਤੁਹਾਡੇ ਪੱਲੇ ਹੈ ਕੱਖ ਨਹੀਂ। ਜਾਂ ਤਾਂ ਆਪਦੇ ਬਣੋ ਪਿਓ ਦੇ ਭਰੋ ਫਾਰਮ, ਉਹਦੇ ਬਰਾਬਰ ਕਾਗਜ਼ ਭਰ ਦਿਓ ਤੇ ਤੁਹਾਨੂੰ ਪਤਾ ਲੱਗ ਜਾਏਗਾ। ਸਨੀ ਵੀਰ ਦਾ ਭਰਾ ਖਲੋਤਾ ਨਾ ਅੰਮ੍ਰਿਤਸਰ ਤੋਂ, ਉਹਦੇ ਬਰਾਬਰ ਕਾਗਜ਼ ਭਰ ਦਿਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਵੀ ਜਿਹਨੂੰ ਲੋਕ ਚਾਹੁੰਦੇ ਉਹਨੂੰ ਲੋਕ ਜਿਤਾ ਦੇਣਗੇ। ਪਰ ਕਈਆਂ ਬੰਦਿਆਂ ਨੂੰ ਮੈਂ ਨਾ ਇਸ ਬੰਦੇ ਦਾ ਨਾ, ਕਈ ਬੰਦੇ ਮੈਂ ਨਾ ਪਤਾ ਨਹੀਂ ਸੱਦ ਕਿਵੇਂ ਲੈਂਦੇ, ਮੈਂ ਤੇ ਇਹੋ ਜਿਹੇ ਬੰਦੇ ਦਾ ਮੂੰਹ ਨਹੀਂ ਵੇਖਣਾ ਚੰਗਾ ਚਾਹੁੰਦਾ। ਸਰਜੀਤ ਖੋਸਾ ਜਿਹਦਾ ਮੂੰਹ ਦੂਜੇ ਵਰਗਾ, ਆਹ ਜਿਹੜੇ ਜੰਗਲਾਂ 'ਚ ਫਿਰਦੇ ਜਾਨਵਰ ਉਹਨਾਂ ਵਰਗਾ, ਇਹਦਾ ਮੂੰਹ ਵੇਖਣ ਨੂੰ ਜੀਅ ਨਹੀਂ ਕਰਦਾ ਤੇ ਇਹਨੂੰ ਲੋਕ ਸਟੇਜਾਂ ਟਾਈਮ ਦਿੰਦੇ। ਇਸ ਕਰਕੇ ਇਹਨਾਂ ਦੇ ਕਿਹਾ ਕੁਛ ਨਹੀਂ ਹੁੰਦਾ, ਜੋ ਲੋਕਾਂ ਨੇ ਕਰਨਾ ਨੂੰ ਲੋਕਾਂ ਨੇ ਬਈ ਕਰ ਹੀ ਦੇਣਾ। ਦੁਨੀਆ ਦੀ ਅੱਖ ਜਿਹਦੇ ਤੇ ਆ ਗਈ ਮੇਰੇ ਵੀਰ, ਉਹ ਲੋਕਾਂ ਨੇ ਮੀਟਰ ਨਾਪ ਹੀ ਦੇਣਾ। ਜੇ ਉਹਦੇ ਸਨੀ ਦੇ ਤਰਨ ਤਾਰਨ ਤੋਂ ਲੋਕਾਂ ਨੇ ਜਿਤਾਉਣਾ ਤੇ ਜਿਤਾ ਹੀ ਦੇਣਾ ਭਾਈ ਅੰਮ੍ਰਿਤਪਾਲ ਪਾਰਟੀ ਨੂੰ। ਤੇ ਖੋਸੇ ਖਾਸੇ ਵਰਗੇ ਤਾਂ ਬਸ ਐਵੇਂ ਬਕਵਾਸ ਮਾਰਦੇ ਰਹਿ ਜਾਣੇ ਨੇ ਤੇ ਕਮੈਂਟਾਂ 'ਚ ਆਪਦੀਆਂ ਧੀ ਭੈਣ ਇੱਕ ਕਰਾਉਂਦੀ ਇਹਨਾਂ ਨੂੰ ਆਦਤ ਤੇ ਉਹ ਇਹ ਕਰਾਈ ਜਾਂਦੇ ਨੇ, ਠੀਕ ਹੈ। ਤੇ ਬਾਕੀ ਕਮੈਂਟਾਂ ਦੇ ਵਿੱਚ ਸਰਜੀਤ ਸਿੰਘ ਖੋਸੇ ਨੂੰ ਜੋ ਪ੍ਰਸ਼ਾਦ ਇਧਰ ਕਮੈਂਟਾਂ 'ਚ ਜ਼ਰੂਰ ਦਿਆ ਜੀ, ਠੀਕ ਹੈ ਜੀ, ਸ਼ੇਅਰ ਕਰ ਦਿਓ।